ਇਹ ਜਿਹੜੀ ਸੜਕ ਰੂਪਨਗਰ ਤੋਂ ਆਉਂਦੀ ਹੈਗੀ ਆ, ਇਹ ਮੈਂ ਜਿਹੜਾ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਅੱਗੇ ਖੜਾ। ਮੰਦਰ ਸ਼੍ਰੀ ਨੈਣਾ ਦੇਵੀ ਜੀ, ਤੁਸੀਂ ਦੇਖ ਸਕਦੇ ਹੋ। ਚਲੋ, ਫਤਿਹਗੜ੍ਹ ਸਾਹਿਬ ਜੀ ਦਾ ਜਿਹੜਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਮੈਂ ਬਹੁਤ ਸੁੰਦਰ ਰੁਮਾਲਾ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਹੋ? ਤੁਹਾਡਾ ਸਵਾਗਤ ਆ ਮੇਰੇ YouTube channel ਦੇ ਨਵੇਂ ਬਲੌਗ ਵਿੱਚ। ਅੱਜ ਕੱਲ ਮੈਂ ਜਿਹੜਾ ਆਨੰਦਪੁਰ ਸਾਹਿਬ ਦੇ ਏਰੀਏ ਵਿੱਚ ਜੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਕਰ ਰਿਹਾ ਹੈਗਾ, ਅੱਜ ਮੈਂ ਤੁਹਾਨੂੰ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ ਕਰਾਉਂਗਾ। ਆਓ ਆਪਾਂ ਚੱਲਦੇ ਹਾਂ ਅੰਦਰ। ਆਪਾਂ ਫਾਈਨਲੀ ਮੈਂ ਗੁਰਦੁਆਰਾ ਸਾਹਿਬ ਦੇ ਮੂਹਰੇ ਆ ਗਿਆ ਹਾਂ। ਇਹ ਜਿਹੜੀ ਸੜਕ ਰੂਪਨਗਰ ਤੋਂ ਆਉਂਦੀ ਹੈਗੀ ਆ, ਇਹ ਮੈਂ ਜਿਹੜਾ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਅੱਗੇ ਖੜਾ ਤੇ ਇਹ ਜਿਹੜੀ ਸੜਕ ਜਾ ਰਹੀ ਆ ਨੈਣਾ ਦੇਵੀ ਮੰਦਿਰ, ਸ਼੍ਰੀ ਨੈਣਾ ਦੇਵੀ ਜੀ ਨੂੰ ਜਾ ਰਹੀ ਆ, ਹਿਮਾਚਲ ਪ੍ਰਦੇਸ਼। ਸਾਹਮਣੇ ਉੱਪਰ ਚੋਟੀ ਤੇ ਜਿਹੜੇ ਮੰਦਿਰ ਵੀ ਨਜ਼ਰ ਆ ਰਹੇ ਨੇ। ਇਹ ਹੈ ਮੰਦਿਰ ਸ਼੍ਰੀ ਨੈਣਾ ਦੇਵੀ ਜੀ, ਤੁਸੀਂ ਦੇਖ ਸਕਦੇ ਹੋ। ਚਲੋ, ਸਭ ਤੋਂ ਪਹਿਲਾਂ ਆਪਾਂ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਅੰਦਰ ਜਾਵਾਂਗੇ, ਨਤਮਸਤਕ ਹੋਵਾਂਗੇ। ਇਹ ਹੈ ਡਿਉਢੀ ਕਿਲ੍ਹੇ ਦੀ, ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ। ਆਪਾਂ ਅੰਦਰ ਚੱਲਦੇ ਹਾਂ ਜੀ। ਇਹ ਸੜਕ ਕਾਫੀ ਚੱਲਦੀ ਆ ਤੇ ਇਹ ਅਨੰਦਪੁਰ ਸਾਹਿਬ ਤੋਂ ਆ ਰਹੀ ਆ। ਆਪਾਂ ਅਨੰਦਪੁਰ ਸਾਹਿਬ ਦੇ ਵਿੱਚ ਹੀ ਖੜੇ ਆ ਤੇ ਤੁਹਾਨੂੰ ਜਿਵੇਂ ਦੱਸਿਆ ਵੀ ਇਹ ਫਾਈਨਲੀ ਆਪਾਂ ਕਿਲ੍ਹਾ ਫਤਿਹਗੜ੍ਹ ਸਾਹਿਬ ਜੀ ਦੇ, ਜੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਹੈਗਾ, ਉਹਦੀ ਆਪਾਂ ਡਿਉਢੀ ਦੇ ਵਿੱਚ ਆ ਗਏ ਆ। ਇਸ ਤਰ੍ਹਾਂ ਕੁਛ ਇੱਥੇ ਕੰਮ ਚੱਲ ਰਹੇ ਆ ਤੇ ਦੇਖ ਸਕਦੇ ਹੋ, ਦਰਸ਼ਨ ਕਰੋ। ਤੇ ਇਹਦੇ ਅੰਦਰ ਆ ਕਾਫੀ ਵੱਡਾ ਹਾਲ ਹੈਗਾ, ਅੱਗੇ ਗੁਰਦੁਆਰਾ ਸਾਹਿਬ ਹੈਗਾ ਤੇ ਆਪਾਂ ਉੱਥੇ ਵੀ ਨਤਮਸਤਕ ਹੋਵਾਂਗੇ। ਇਹ ਹੈ ਭੱਠੀਆਂ ਭੁੱਠੀਆਂ ਬਣੀਆਂ, ਜਦੋਂ ਕੋਈ ਸਮਾਗਮ ਹੁੰਦੇ ਨੇ, ਹੋਲਾ ਮਹੱਲਾ ਵਗੈਰਾ, ਉਸ ਵੇਲੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈਗੀ ਆ। ਆਓ ਆਪਾਂ ਅੰਦਰ ਚੱਲਦੇ ਹਾਂ। ਇਹ ਹੈ ਕਿਲ੍ਹੇ ਦਾ ਅੰਦਰਲੇ ਪਾਸਿਓਂ ਤੁਹਾਨੂੰ ਬਾਹਰੀ ਦ੍ਰਿਸ਼ ਦਿਖਾ ਰਿਹਾ। ਇਸ ਤਰ੍ਹਾਂ ਇਹ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਬਣਿਆ ਹੋਇਆ ਅਨੰਦਪੁਰ ਸਾਹਿਬ ਦੇ ਵਿੱਚ। ਆਓ ਆਪਾਂ ਅੰਦਰ ਚੱਲਦੇ ਹਾਂ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਮੂਹਰੇ ਪਹੁੰਚ ਗਏ ਹਾਂ ਤੇ ਆਪਾਂ ਨਤਮਸਤਕ ਹੋਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਹੱਥ ਧੋਵਾਂਗੇ ਤੇ ਟੈਪਸ ਵਗੈਰਾ ਲੱਗੀਆਂ ਹੋਈਆਂ ਨੇ।
ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪਾਂ ਬਾਅਦ ਚ ਨਤਮਸਤਕ ਹੋਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਥੇ ਦੇ ਇਤਿਹਾਸ ਬਾਰੇ ਜੋ ਹੈ ਉਹ ਜਾਣੂ ਕਰਾਉਂਗਾ। ਆਓ ਆਪਾਂ ਪਹਿਲਾਂ ਇਤਿਹਾਸ ਦੇਖਦੇ ਹਾਂ ਜੀ। ਤੇ ਉਸ ਤੋਂ ਪਹਿਲਾਂ ਆਪਾਂ ਧੰਨ ਧੰਨ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਆਓ ਦਰਸ਼ਨ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਇਹ ਹੈ ਇਸ ਸਥਾਨ ਦਾ ਕਿਲ੍ਹਾ, ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਦਾ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ। ਦਰਸ਼ਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ। ਇਹ ਹੈ, ਆਪਾਂ ਹੁਣ ਕਿਲ੍ਹਾ ਫਤਿਹਗੜ੍ਹ ਸਾਹਿਬ ਜੀ ਦਾ ਜਿਹੜਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਮੈਂ ਆਪ ਤੁਸੀਂ ਇਸ ਨੂੰ ਪੌਜ਼ ਕਰਕੇ ਪੜ੍ਹਨਾ ਜ਼ਰੂਰ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮੈਂ ਵੀ ਜਿਹੜਾ ਇਤਿਹਾਸ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦੀ ਸ਼ਹੀਦੀ ਤੋਂ ਬਾਅਦ ਇਸ ਸਥਾਨ ਤੇ ਆ ਕੇ ਬੈਠੇ ਅਤੇ ਫੌਜ ਤਿਆਰ ਕੀਤੀ। ਫੌਜ ਨੂੰ 6 ਸਾਲ ਸਿਖਲਾਈ ਦਿੱਤੀ। ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਰਾਜਾ ਕੇਸਰੀ ਚੰਦ ਨੂੰ ਗੁਰੂ ਜੀ ਦੀ ਨਾਲ ਜੰਗ, ਮਾਫ਼ ਕਰਨਾ, ਗੁਰੂ ਜੀ ਨਾਲ ਜੰਗ ਲਈ ਭੇਜਿਆ। ਇੱਥੋਂ ਦੇ ਜਥੇਦਾਰ ਭਾਈ ਉਦੇ ਸਿੰਘ ਨੂੰ ਮੁਕਾਬਲੇ ਲਈ ਭੇਜਿਆ। ਭਾਈ ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਕਲਮ ਕਰਕੇ ਨੇਜੇ ਉੱਪਰ ਟੰਗ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਭੇਟ ਕੀਤਾ। ਗੁਰੂ ਸਾਹਿਬ ਜੀ ਨੇ ਅਸ਼ੀਰਵਾਦ ਦਿੱਤਾ। ਇਸ ਸਥਾਨ ਦਾ ਨਾਮ ਕਿਲ੍ਹਾ ਫਤਿਹਗੜ੍ਹ ਸਾਹਿਬ ਰੱਖਿਆ ਅਤੇ ਵਰ ਦਿੱਤਾ, ਜੋ ਵੀ ਇਸ ਸਥਾਨ ਤੇ ਆਏਗਾ, ਉਹ ਮਨ ਦੀ ਮੁਰਾਦ ਪਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਹੀ ਥੱਲੇ ਤੁਸੀਂ ਦੇਖ ਸਕਦੇ ਹੋ ਇਤਿਹਾਸਕ ਖੂਹ ਆ, ਤੇ ਇਹਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਿਲਕੁਲ ਇਸ ਜਿਹੜਾ ਇਤਿਹਾਸ ਲਿਖਿਆ, ਇਹਦੇ ਬਿਲਕੁਲ ਪਿੱਛੇ ਇਹ ਖੂਹ ਹੈਗਾ ਜੀ। ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਇਹ ਨਵਾਂ ਥੜਾ ਨਿਸ਼ਾਨ ਸਾਹਿਬ ਜੀ ਦਾ ਬਣ ਰਿਹਾ, ਜੋ ਕਿ ਨਿਸ਼ਾਨ ਸਾਹਿਬ ਉੱਥੋਂ ਇੱਥੇ ਆ ਜਾਵੇਗਾ, ਇੱਥੇ ਜਿਹੜਾ ਸੁਸ਼ੋਭਿਤ ਕਰ ਦਿੱਤਾ ਜਾਵੇਗਾ। ਅਭੀ ਇਹਨੂੰ ਜਿਹੜਾ ਕੁਝ ਟਾਈਮ ਲੱਗੇਗਾ। ਜਦੋਂ ਨਿਸ਼ਾਨ ਸਾਹਿਬ ਇੱਥੇ ਸੁਸ਼ੋਭਿਤ ਹੋ ਗਏ ਤਾਂ ਆਪਾਂ ਤੁਹਾਨੂੰ ਉਹਦੀ ਅਲੱਗ ਤੋਂ ਦਰਸ਼ਨ ਕਰਾਵਾਂਗੇ ਵੀਡੀਓ ਪਾ ਕੇ। ਇਹ ਹੈ ਗੁਰਦੁਆਰਾ ਸਾਹਿਬ, ਆਪਾਂ ਦਰਸ਼ਨ ਕਰਾਂਗੇ ਅੰਦਰ ਚੱਲ ਕੇ। ਤੇ ਸਭ ਤੋਂ ਪਹਿਲਾਂ ਆਪਾਂ ਇਤਿਹਾਸਕ ਖੂਹ ਦੇ ਦਰਸ਼ਨ ਕਰਦੇ ਹਾਂ ਜੀ। ਜੀ, ਇਸ ਜਗ੍ਹਾ ਤੇ ਇਹ ਇਤਿਹਾਸਕ ਖੂਹ ਆ ਜੋ ਕਿ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸੁਸ਼ੋਭਿਤ ਆ ਤੇ ਨਾਲ ਹੀ ਇਹਦੇ ਬੇਰ ਸਾਹਿਬ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਇਹਦੇ ਨਾਲ ਆਪਾਂ ਅੰਦਰ ਨਤਮਸਤਕ ਹੋਵਾਂਗੇ ਤੇ ਦਰਸ਼ਨ ਕਰਾਂਗੇ। ਹੁਣ ਹੱਥ ਚਰਨ ਧੋ ਕੇ ਅੰਦਰ ਚੱਲਾਂਗੇ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਕਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ। ਆਓ ਆਪਾਂ ਅੰਦਰ ਚੱਲਦੇ ਹਾਂ ਜੀ, ਦਰਸ਼ਨ ਕਰਾਂਗੇ। ਇਹ ਹੈ ਅੱਜ ਦਾ ਹੁਕਮਨਾਮਾ ਸਾਹਿਬ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ ਆਪਾਂ ਤੁਹਾਨੂੰ ਸੁਣਾਵਾਂਗੇ, ਸਰਵਣ ਕਰਾਂਗੇ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੇ ਜਨ ਕੀ ਆਪ। ਤਰਨ ਤਾਰਨ ਹਰ ਨਿਧ ਦੁਖ ਨਾ ਸਕੇ ਵਿਆਪ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ। ਆਓ ਆਪਾਂ ਹੁਣ ਅੰਦਰ ਦਰਸ਼ਨ ਕਰਾਂਗੇ, ਨਤਮਸਤਕ ਹੋਵਾਂਗੇ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਉਸ ਦੇ ਕੰਮ ਕਾਰਾਂ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ, ਦੁੱਖ ਕਲੇਸ਼ਾਂ ਤੋਂ ਨਾਸ ਹੋਵੇ ਜੀ। ਅੰਦਰ ਜਿਹੜਾ ਕੀਰਤਨ ਹੋ ਰਿਹਾ, ਦਰਸ਼ਨ ਕਰੋ। ਬਹੁਤ ਸੁੰਦਰ ਰੁਮਾਲਾ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਹੈ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਵਿਖੇ। ਤੇ ਕੀਰਤਨ ਜਿਹੜਾ ਲਗਾਤਾਰ ਚੱਲ ਰਿਹਾ ਹੈਗਾ, ਗੁਰਬਾਣੀ ਕੀਰਤਨ, ਦਰਸ਼ਨ ਕਰੋ। ਜੋਤ ਸਾਹਿਬ ਜਿਹੜੇ ਦਰਸ਼ਨ ਕਰੋ, ਜਗ ਰਹੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿੱਛੇ ਖੜਾ ਹੈਗਾ, ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਬਹੁਤ ਸੋਹਣੇ ਸੁੰਦਰ ਰੁਮਾਲਾ ਸਾਹਿਬ ਦੇ ਵਿੱਚ ਜਿਹੜੇ ਬਿਰਾਜਮਾਨ ਨੇ ਤੇ ਛੋਟੇ ਸਿੰਘ ਸਾਹਿਬ ਜਿਹੜੇ ਆ ਤਬਲਾ ਵਜਾ ਰਹੇ ਨੇ, ਕੀਰਤਨ ਚੱਲ ਰਿਹਾ ਹੈਗਾ। ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਫਾਈਨਲੀ ਆਪਾਂ ਦਰਸ਼ਨ ਕਰ ਲਏ ਆ ਤੇ ਆਪਾਂ ਹੁਣ ਬਾਹਰ ਨੂੰ ਚਾਲੇ ਪਾਵਾਂਗੇ। ਬਹੁਤ ਸੋਹਣੇ ਚੰਦੋਆ ਸਾਹਿਬ ਉੱਤੇ ਦੇਖ ਸਕਦੇ ਲੱਗੇ ਝੂਮਰ ਲੱਗੇ ਹੋਏ ਆ, ਬਹੁਤ ਸੋਹਣੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪਾਂ ਦਰਸ਼ਨ ਕਰ ਲਏ ਗੁਰੂ ਘਰ ਦੇ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ, ਲਾਈਟ ਵਗੈਰਾ ਬਹੁਤ ਲੱਗੇ ਹੋਏ ਆ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਸਾਰੇ ਤੁਸੀਂ ਆਪਾਂ ਦਰਸ਼ਨ ਕੀਤੇ ਤੇ ਇਹਦੇ ਨਾਲ ਆਪਾਂ ਹੁਣ ਇੱਥੋਂ ਚਾਲੇ ਪਾਵਾਂਗੇ। ਤੇ ਇਹ ਗੁਰਦੁਆਰਾ ਸਾਹਿਬ ਦਾ ਸ਼ਹਿਰ ਵਾਲੇ ਪਾਸੇ ਦਾ ਗੇਟ ਆ ਜੀ, ਦਰਸ਼ਨ ਕਰੋ। ਤੇ ਇਧਰ ਹਰੇ ਭਰੇ ਪਾਰਕ, ਬੜੇ ਸੁੰਦਰ ਪਾਰਕ, ਤੁਸੀਂ ਇੱਥੇ ਬੈਠ ਕੇ ਗੁਰਬਾਣੀ ਦਾ ਜਾਪ ਜਿਹੜਾ ਕਰ ਸਕਦੇ ਹੋ। ਸੰਗਤ ਕਾਫੀ ਜੁੜੀ ਹੋਈ ਆ ਤੇ ਆਪਾਂ ਹੁਣ ਪ੍ਰਸ਼ਾਦ ਲੈ ਕੇ ਚਾਲੇ ਪਾਉਂਦੇ ਹਾਂ ਅੱਗੇ ਨੂੰ।
ਵਾਹਿਗੁਰੂ। ਪ੍ਰਸ਼ਾਦ ਆਪਾਂ ਲੈ ਲਿਆ ਹੈਗਾ ਤੇ ਆਪਾਂ ਚਾਲੇ ਪਾਵਾਂਗੇ। ਸਾਹਮਣੇ ਡਿਸਪਲੇ ਵੀ ਲੱਗੀ ਹੋਈ ਹੈ, ਜਦੋਂ ਕੋਈ ਪ੍ਰੋਗਰਾਮ ਵਗੈਰਾ ਹੁੰਦੇ ਨੇ ਤੇ ਡਿਸਪਲੇ ਰਾਹੀਂ ਜਿਹੜਾ ਕੀਰਤਨ ਵਗੈਰਾ ਦਾ ਜਿਹੜਾ ਪ੍ਰਸਾਰਨ ਉਹ ਦਿਖਾਇਆ ਜਾਂਦਾ ਹੈਗਾ। ਇੱਧਰ ਸ਼ੈੱਡ ਬਣੇ ਹੋਏ ਆ ਲੰਗਰਾਂ ਵਾਸਤੇ, ਜਦੋਂ ਕੋਈ ਪ੍ਰੋਗਰਾਮ ਹੋਵੇ ਉਦੋਂ ਇਹ ਇਹਨਾਂ ਦੀ ਵਰਤੋਂ ਕੀਤੀ ਜਾਂਦੀ। ਨਾਲ ਇੱਧਰ ਪਾਰਕ ਕਾਫੀ ਹੈ, ਸਾਫ਼ ਸਫਾਈ ਦਾ ਵੀ ਬਹੁਤ ਅੱਛਾ ਜਿਹੜਾ ਖਿਆਲ ਰੱਖਿਆ ਗਿਆ ਹੈਗਾ ਜੀ। ਗੁਰੂ ਜੀ ਦਾ ਅੰਦਰ ਕੀਰਤਨ ਸ਼ਬਦ ਜਿਹੜੇ ਚੱਲ ਰਹੇ ਨੇ, ਤੁਸੀਂ ਸੁਣ ਰਹੇ ਹੋ। ਆਓ ਆਪਾਂ ਇਹਦੇ ਨਾਲ ਇੱਥੇ ਹੀ ਵੀਡੀਓ ਨੂੰ ਸਮਾਪਤ ਕਰਾਂਗੇ, ਚਾਲੇ ਪਾਵਾਂਗੇ। ਦੁਬਾਰਾ ਤੋਂ ਆਪਾਂ ਫੇਰ ਦਰਸ਼ਨ ਕਰਾਂਗੇ ਤੇ ਆਪਾਂ ਚਾਲੇ ਪਾਵਾਂਗੇ ਜੀ।
ਉਦੋਂ ਦੀ ਮੇਰੀ ਹੈ ਨਾ।
ਨਹੀਂ, ਕੋਈ ਮਾੜਾ ਮੋਟਾ ਇਤਿਹਾਸ?
ਨਹੀਂ, ਇਤਿਹਾਸ ਤਾਂ ਬਸ ਇਹੀ ਹੁੰਦਾ ਜੀ, ਗੁਰੂ ਸਾਹਿਬ ਵੇਲੇ ਤੇ ਆਪਾਂ ਕੀ ਦੱਸਾਂ।
ਇਹ ਉਦੋਂ ਦੇ ਪੁਰਾਣੀਆਂ ਪੁਰਾਤਨ ਜਿਹੜੀਆਂ ਠੀਕ।
ਖੂਹ ਵੀ ਪੁਰਾਤਨ ਹੈ ਜੀ।
ਖੂਹ ਤਾਂ ਉਸ
ਖੂਹ ਵੀ ਪੁਰਾਤਨ ਹੈ।
ਹਾਂ, ਖੂਹ ਵੀ ਪੁਰਾਤਨ, ਠੀਕ।
ਸਿੰਘ ਸਾਹਿਬ ਜੀ ਤਾਂ ਹੀ ਕਹਿ ਕੇ ਗਏ ਆ ਨਾ ਵੀ ਇਹਨੂੰ ਓਪਨ ਕਰੋ, ਕਿਉਂਕਿ ਇਹ
ਹਾਂ, ਨਹੀਂ, ਤਾਂ ਹੀ ਸੰਗਤ ਨੂੰ ਜਿਹੜਾ ਪਤਾ ਲੱਗੇਗਾ। ਜਥੇਦਾਰ ਜੀ ਨੇ ਬਹੁਤ ਸੋਹਣਾ ਉਹਨਾਂ ਨੇ ਕਿਹਾ। ਤੇ ਚਲੋ, ਇਹਦੇ ਨਾਲ ਆਪਾਂ ਗੁਰੂ ਘਰ ਤੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਗੁਰਦੁਆਰਾ ਸਾਹਿਬ ਕਿਲ੍ਹਾ ਫਤਿਹਗੜ੍ਹ ਸਾਹਿਬ, ਜੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਹੈਗਾ ਜੀ। ਤੁਸੀਂ ਇਹਦੇ ਦਰਸ਼ਨ ਕੀਤੇ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਨਾ ਕਿ ਇਸ ਤਰ੍ਹਾਂ ਦੇ ਦਰਸ਼ਨ ਸਾਨੂੰ ਸੁਰਿੰਦਰ ਸਿੰਘ ਦਾਸ ਕਰਾਇਆ ਕਰੇ। ਬਾਕੀ ਵਾਹਿਗੁਰੂ ਕਲਗੀਆਂ ਵਾਲੇ ਜਿੱਧਰ ਨੂੰ ਲੈ ਕੇ ਜਾਣਗੇ, ਉੱਧਰ ਨੂੰ ਆਪਾਂ ਚੱਲਾਂਗੇ ਜੀ। ਤੇ ਜਿਹੜੇ ਮੇਰੇ ਵੀਰ ਭਾਈ ਨੇ ਜਿਹੜਾ ਇਹ ਚੈਨਲ ਮੇਰਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਤੁਹਾਨੂੰ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ ਜੀ। ਤੇ ਇਹਦੇ ਨਾਲ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।